ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲ ਕਰਾਂਗੇ ਪੀਆਰ 126 ਪੀਆਰ 131 ਜਿਹੜੀ ਝੋਨੇ ਦੀਆਂ ਕਿਸਮਾਂ ਨੇ ਜਿਹੜੀਆਂ ਕਿ ਸਾਊਥ ਤੋਂ ਵੱਧ ਏਰੀਆ ਦੇ ਵਿੱਚ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੇ ਜਿਹੜੀ ਇਹਦੀ ਲਵਾਈ ਇਹਨਾਂ ਦੀ ਕੀਤੀ ਆ ਤੇ ਪੀਆਰ 126 ਦੀ ਜਿਹੜੀ ਲਵਾਈ ਆ ਅਜੇ ਚੱਲ ਰਹੀ ਆ ਇਦੇ ਬਾਰੇ ਖਾਸ ਨੁਕਤੇ ਕਿਉਂਕਿ PR126 ਹੈ ਜਿਹੜੀ ਉਹ ਘੱਟ ਸਮੇਂ ਦੀ ਕਿਸਮ ਆ PR131 ਹੈ ਜਿਹੜੀ ਉਹ ਦਰਮਿਆਨੇ ਸਮੇਂ ਦੀ ਕਿਸਮ ਆ ਤਾਂ ਇਹਦੇ ਵਿੱਚ ਸਹੀ ਸਮੇਂ ਤੇ ਖਾਦ ਪ੍ਰਬੰਧ ਤੇ ਸਪੈਸ਼ਲ ਜਿਹੜੀ ਤੱਤਾਂ ਵਾਲੀ ਸਪਰੇਅ ਹੈ ਕਿਉਂਕਿ PR126 ਜਿਹੜੀ ਘੱਟ ਸਮੇਂ ਦੀ ਕਿਸਮ ਆ ਤੇ ਇਹਦੇ ਵਿੱਚ ਬੜੇ ਧਿਆਨ ਦੇ ਨਾਲ ਆਪਾਂ ਸਹੀ ਸਮੇਂ ਤੇ ਖਾਦ ਤੇ ਸਹੀ ਸਮੇਂ ਤੇ ਜਿਹੜੀ ਸਪਰੇਅ ਕਰਾਂਗੇ ਤਾਂ ਬਹੁਤ ਸੀਮਤ ਮਾਤਰਾ ਦੇ ਵਿੱਚ ਆਪਾਂ ਯੂਰੀਆ ਦੀ ਵਰਤੋਂ ਕਰਕੇ ਬੜਾ ਸ਼ਾਨਦਾਰ ਝਾੜ ਜਿਹੜਾ ਕਿ ਇਹਦੀ ਕੈਪੈਸਿਟੀ ਹੈ ਜਿਵੇਂ 90 ਮਣ 95 ਮਣ ਤਾਈ ਬੜੇ ਆਸਾਨੀ ਦੇ ਨਾਲ ਆਪਾਂ ਲੈ ਸਕਦੇ ਹਾਂ ਜੇ ਕੋਈ ਨਵੇਂ ਕਿਸਾਨ ਵੀ ਜੁੜੇ ਹਨ ਉਹਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈੱਲ ਆਰ ਬਟਨ ਦਾ ਬਲੋਜ ਫੇਸਬੁੱਕ ਪੇਜ ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ ਸੋ ਪੀਆ 126 ਵਿੱਚ ਕਿਸਾਨ ਵੀਰੋ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਯੂਰੀਆ ਜ਼ਰੂਰਤ ਅਨੁਸਾਰ ਦੇਣੀ ਹੈ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ ਦੇ ਵਿੱਚ ਆਪਾਂ ਜਿਹੜਾ ਵੱਧ ਤੋਂ ਵੱਧ ਦੋ ਗੱਟੇ ਤਿੰਨ ਕਿਸ਼ਤਾਂ ਦੇ ਵਿੱਚ ਤੇ ਜਿਹੜੀਆਂ ਹਲਕੇ ਪਣ ਦੇ ਵਿੱਚ ਜ਼ਮੀਨਾਂ ਨੇ ਹਲਕੀਆਂ ਜ਼ਮੀਨਾਂ ਨੇ ਰੇਤ ਲੀਆਂ ਜਾਂ ਰਵੇਸਲੇ ਪਣ ਚ ਥੋੜਾ ਜਿਹਾ ਕਹਿ ਸਕਦੇ ਆ ਤਾਂ ਉਥੇ ਆਪਾਂ ਜਿਹੜਾ ਹੈਗਾ 35 35 30 35 35 ਕਿਲੋ ਦੀਆਂ ਚਾਰ ਕਿਸ਼ਤਾਂ ਉਸ ਸਮਾਂ ਆਪਾਂ ਜਿਹੜਾ ਕਦੋਂ-ਕਦੋਂ ਪਾਉਣੀ ਆ ਤੇ ਤਤਾਂ ਦੀ ਸਪਰੇ ਕਦੋਂ ਕਰਨੀ ਆ ਇਹਦੇ ਬਾਰੇ ਮੁੱਖ ਸਵਾਲ ਹੈ ਦੇਖੋ ਕਿਸਾਨ ਵੀਰੋ ਜਿਹੜੀ ਆਪਾਂ ਨਾਈਟ੍ਰੋਜਨ ਆ ਉਹ ਪੀਆਰ 126 ਦੇ ਵਿੱਚ 35 ਦਿਨਾਂ ਚ ਕੰਪਲੀਟ ਕਰਨੀ ਆ ਤੇ ਪੀਆਰ 131 ਦੇ ਵਿੱਚ 42 ਦਿਨ ਚ ਕੰਪਲੀਟ ਕਰਨੀ ਆ। ਇਦੋਂ ਪਹਿਲਾਂ ਨਹੀਂ ਕਰਨੀ ਹੈਗੀ। ਜੇ ਆਪਾਂ ਇਹਦੋਂ ਪਹਿਲਾਂ ਖਤਮ ਕਰਾਂਗੇ ਤਾਂ ਉਸ ਚੀਜ਼ ਦਾ ਜਿਹੜਾ ਕਿਉਂਕਿ ਜਦੋਂ ਪੀਆਈ ਸਟੇਜ ਚ ਫਸਲ ਨਹੀਂ ਜਾਣਾ ਜਦੋਂ ਗੋਭ ਚ ਜਾਣਾ ਜਿਹੜੀ ਜ਼ਰੂਰਤ ਅਨਸਾਰ ਜਿੰਨੀ ਖਰਾਕ ਜਿਹੜੀ ਜਿਹੜੀ ਨਾਈਟ੍ਰੋਜਨ ਉਦੋਂ ਚਾਹੀਦੀ ਹੁੰਦੀ ਆ ਤਾਂ ਉਦੋਂ ਪ੍ਰੋਪਰ ਅਵੇਲੇਬਿਲਟੀ ਨਹੀਂ ਹੋਊਗੀ ਜੇ ਆਪਾਂ ਜਲਦੀ ਨਾਈਟ੍ਰੋਜਨ ਖਤਮ ਕਰਾਂਗੇ। ਕਿਉਂਕਿ ਲੌਸ ਤਾਂ ਹੁੰਦੇ ਹੀ ਹੁੰਦੇ ਆ ਟੈਂਪਰੇਚਰ ਵੀ ਕਾਫੀ ਉੱਪਰ ਜਾ ਰਿਹਾ ਹੈ। ਤਾਂ ਅਵੇਲੇਬਿਲਟੀ ਇਹਦੀ ਕਾਫੀ ਘੱਟ ਰਹੋਗੇ ਉਦੋਂ ਤਾਈਂ। ਜੀ ਆਪਾਂ 35 ਤੇ 42 ਦਿਨ ਤੇ ਪੀਆਰ 126 ਤੇ ਪੀਆਰ 131 ਨੂੰ ਤਾਂ ਫਿਰ ਬੜੀ ਸੋਹਣੀ ਅਵੇਲੇਬਿਲਟੀ ਨਾਈਟrogen ਦੀ ਹੋਊਗੀ ਝਾੜ ਬੜਾ ਵਧੀਆ ਰਹੂਗਾ ਫੋਟ ਬੜੀ ਵਧੀਆ ਰਹੂਗੀ ਮੁੰਜਰਾਂ ਦੀ ਗਿਣਤੀ ਵਧੂਗੀ ਦਾਣਿਆਂ ਦੀ ਗਿਣਤੀ ਵਧੂਗੀ ਨਾਲ ਜਿਹੜੀ ਹੈਗੀ ਤਤਾਂ ਵਾਲੀ ਸਪਰੇ ਸੋ 30-30 ਕਿਲੋ ਦੀਆਂ 32-32 ਕਿਲੋ ਦੀਆਂ ਦਰਮਿਆਨੀਆਂ ਜਾਂ ਭਾਰੀਆਂ ਜ਼ਮੀਨਾਂ ਦੇ ਵਿੱਚ ਆਪਾਂ ਪਹਿਲੀ ਕਿਸ਼ਤ ਜਿਹੜੀ 7 ਦਿਨਾਂ ਦੇ ਅੰਦਰ ਦੂਸਰੀ ਜਿਹੜੀ ਹੈਗੀ 21 ਦਿਨਾਂ ਤੇ ਜਾ ਕੇ ਤੇ ਤੀਸਰੀ ਜਿਹੜੀ ਹੈਗੀ 32 ਤੋਂ 35 ਦਿਨ ਤੇ ਪੀਆਰ 131 ਨੂੰ ਸੋਰੀ ਪੀਆ 126 ਨੂੰ ਤੇ ਜਿਹੜੀ ਲਾਸਟ ਕੈਸ਼ਤਾ ਉਹ 35 ਦੀ ਜਗ੍ਹਾ ਤੇ 42 ਦਿਨਾਂ ਤੇ ਜਾ ਕੇ ਜਿਹੜੀ ਪੀਆ 131 ਨੂੰ ਦੇਣੀ ਆ ਦੂਜੀ ਤੇ ਤੀਜੀ ਕੈਸ਼ਤ ਯੂਰੀਆ ਪਾਉਣ ਸਮੇ ਇਹ ਖਿਆਲ ਰੱਖਣਾ ਖੇਤ ਚ ਪਾਣੀ ਨਾ ਹੋਵੇ ਤੇ ਯੂਰੀਆ ਪਾਉਣ ਤੋਂ ਤੀਜੇ ਦਿਨ ਆਪਾਂ ਜਿਹੜਾ ਪਾਣੀ ਛੱਡਣਾ ਬਹੁਤ ਸ਼ਾਨਦਾਰ ਨਤੀਜੇ ਤੁਹਾਨੂੰ ਮਿਲਣਗੇ 30 32 ਕਿਲੋ ਦੀ ਡੋਜ਼ ਦੀ ਆਮ ਤੌਰ ਤੇ ਆਪਾਂ ਗੱਟਾ ਗੱਟਾ ਪਾਈ ਜਾਂਦੇ ਬਹੁਤ ਗਲਤ ਤੇ ਬਹੁਤ ਜ਼ਿਆਦਾ ਲਾਸ ਹੋ ਰਿਹਾ ਆਪਾਂ ਨੂੰ ਇਹਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ ਲਾਸ ਹੋ ਜਾਂਦਾ ਫੇਰ ਆਪਾਂ 4 4 5 5 ਦਿਨ ਤੇ ਪਾ ਰਹੇ ਆ ਉਹਦਾ ਵੀ ਕੋਈ ਬਹੁਤਾ ਫਾਇਦਾ ਨਹੀਂ ਹੋਣ ਵਾਲਾ ਉਹਦੇ ਨਾਲ ਫਿਰ ਸਮੱਸਿਆਵਾਂ ਥੋੜੀ ਜਿਵੇਂ ਪਿਛਲੀ ਵਾਰ ਪਤਾਲਵੇੜ ਦੀ ਕੋਈ ਸਮੱਸਿਆ ਆਈ ਜਾਂ ਕੋਈ ਗੋਭ ਦੀ ਸੁੰਢੀ ਦੀ ਸਮੱਸਿਆ ਆਈ ਸ਼ੀਤ ਬਲਾਈਟ ਦੀ ਸਮੱਸਿਆ ਵੀ ਹੋਰ ਸਮੱਸਿਆਵਾਂ ਕ੍ਰੀਏਟ ਹੋਣੀਆਂ ਤੇ ਫੋਕ ਜਾਂ ਫਸਲ ਦੀ ਮਗਰੋਂ ਆ ਕੇ ਜਿਹੜੀ ਹੈਗੀ ਆ ਕਿਉਂਕਿ ਤਣਾ ਕਮਜ਼ੋਰ ਹੋ ਜਾਂਦਾ ਬਹੁਤ ਜ਼ਿਆਦਾ ਯੂਰੀਆ ਆਪਾਂ ਜ਼ਰੂਰ ਤੋਂ ਜ਼ਿਆਦਾ ਜਿਹਾ ਪਾਉਣੀ ਆ ਤਾਂ ਤੇ ਜਿਹੜੀਆਂ ਹਲਕੀਆਂ ਜ਼ਮੀਨਾਂ ਦੇ ਵਿੱਚ ਜੇ ਤੁਸੀਂ ਚਾਰ ਕਿਸ਼ਤਾਂ 'ਚ ਪਾਉਣੀ ਆ ਕਿਉਂਕਿ ਲਾਜ਼ ਘਟਾਉਣ ਵਾਸਤੇ ਆਪਾਂ ਕਿਸ਼ਤ ਵਧਾ ਸਕਦੇ ਆ ਤਾਂ ਫੇਰ ਆਪਾਂ ਪਹਿਲੀ ਕੈਸ਼ਤ ਜਿਹੜੀ 7 ਦਿਨਾਂ ਦੇ ਵਿੱਚ ਦੂਸਰੀ ਕੈਸ਼ਤ 16 ਦਿਨ ਤੇ ਜਾ ਕੇ ਦੇ ਦੇਉ ਤੀਸਰੀ ਕੈਸ਼ਤ 24 25 ਦਿਨ ਤੇ ਤੇ ਆਖਰੀ ਕੈਸ਼ਤ ਜਿਹੜੀ ਚੌਥੀ ਕੈਸ਼ਤ ਆ ਉਹ 32 35 ਦਿਨ ਦੇ ਉੱਤੇ ਪੀਆਰ 126 ਦੇ ਵਿੱਚ ਤੇ ਅ 40 42 ਦਿਨ ਤੇ ਜਾ ਕੇ ਪੀਆਰ 131 ਦੇ ਵਿੱਚ ਆਪਾਂ ਦੇ ਸਕਦੇ ਹਾਂ ਖਾਸ ਖਿਆਲ ਇਹ ਰੱਖਣਾ ਕਿ ਜਿਹੜੀ ਤਤਾਂ ਵਾਲੀ ਸਪਰੇਆ ਖਾਸ ਤੌਰ ਤੇ PR126 ਦੇ ਵਿੱਚ ਆਪਾਂ 20 ਦਿਨ ਤੇ ਸ਼ੁਰੂ ਕਰ ਸਕਦੇ ਆ PR131 ਦੇ ਵਿੱਚ ਆਪਾਂ 25 ਦਿਨ ਤੇ ਸ਼ੁਰੂ ਕਰਨੀ ਹਫਤੇ ਹਫਤੇ ਤੇ ਤਿੰਨ ਸਪਰੇਆ ਦੇਣੀ ਆ ਇਹ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਆ PR131 ਆ ਖਾਸ ਤੌਰ ਤੇ ਇਸ ਵਰਕ ਖਸਾਨੂ ਵੀਰਾਂ ਚ ਇਹ ਡਰ ਸੀਗਾ ਕਿ ਇਹਦੇ ਵਿੱਚ ਬੌਣਾ ਵਾਇਰਸ ਨਾ ਆਵੇ ਕਿਉਂਕਿ ਵੱਡੇ ਪੱਦਰ ਤੇ ਇਹ ਰਕਬੇ ਦੇ ਵਿੱਚ ਬੀਜਿਆ ਗਿਆ ਪਿਛਲੇ ਸਾਲ ਬਹੁਤ ਸ਼ਾਨਦਾਰ ਰਿਹਾ ਉਦੋਂ ਪਿਛਲੇ ਸਾਲ ਥੋੜੀ ਬਹੁਤੀ ਸਮੱਸਿਆ ਆਈ ਸੀ ਘਬਰਾਉਣ ਦੀ ਜ਼ਰੂਰਤ ਨਹੀਂ ਆ ਤੇ ਤੁਸੀਂ ਦੇਖ ਰਹੇ ਆ ਤੁਹਾਡੇ ਸਾਹਮਣੇ ਆ 20 22 ਦਿਨ ਦੀ ਫਸਲ ਆ ਪੀ 131 ਬੜੀ ਸ਼ਾਨਦਾਰ ਫੋੜ ਕਰ ਰਿਹਾ ਤੇ ਇਸ ਵਾਰ ਰਿਕਾਰਡ ਝਾੜ ਦੀ ਇਤਿਹਾਸ ਹੈ ਜਿਹੜੇ ਹਿਸਾਬ ਨਾਲ ਹੁਣ ਚੱਲ ਰਿਹਾ ਹੈ ਜੇ ਕੋਈ ਦਿੱਕਤ ਆਉਂਦੀ ਹੈ ਕਿਉਂਕਿ ਆਪਾਂ ਫਸਲ ਦਾ ਨਿਰੀਖਣ ਤਾਂ ਲਗਾਤਾਰ ਰੱਖਣਾ ਹੀ ਹੈ ਜੇ ਆਪਾਂ ਨੂੰ ਲੱਗੂਗਾ ਕਿ ਵਾਈਟ ਬੈਗਡ ਪਲਾਂਟ ਹੋਪਰ ਆ ਤਾਂ ਆਪਾਂ ਸਮੇਂ-ਸਮੇਂ ਤੇ ਜਾਣਕਾਰੀਆਂ ਵੀ ਸਾਂਝੀਆਂ ਕਰਦੇ ਤੁਹਾਨੂੰ ਦੱਸਾਂਗੇ ਜੇ ਤੁਹਾਨੂੰ ਵੀ ਲੱਗਦਾ ਤਾਂ ਫਿਰ ਸਮੇਂ-ਸਮੇਂ ਰ ਆਪਾਂ ਜਿਹੜੇ ਹੈਗੇ ਜ਼ਰੂਰਤ ਅਨੁਸਾਰ ਸਫਾਰਸ਼ ਅਨੁਸਾਰ ਕੀਟਨਾਸ਼ਕਾ ਜਿਹੜੀ ਉਹ ਸਪਰੇਅ ਕਰ ਸਕਦੇ ਆ ਕਿਸੇ ਕਿਸਮ ਦੀ ਘਭੌਣ ਦੀ ਲੋੜ ਨਹੀਂ ਪਰ ਜ਼ਰੂਰਤ ਤੋਂ ਜ਼ਿਆਦਾ ਜਿਹੜੀ ਹੈਗੀ ਆ ਯੂਰੀਆ ਤੇ ਪੱਧ ਜੁਰਗੇ ਪਾਵਾਂਗੇ ਤਾਂ ਉਹ ਕਿਉਂਕਿ ਹੁਣ ਇਸ ਟਾਈਮ ਜਿਹੜਾ ਝੋਨਾ ਕਈ ਥਾਵਾਂ ਦੇ ਉੱਤੇ ਨਾ ਕੋਈ ਜ਼ਿੰਕ ਦੀ ਘਾਟੋਂ ਦੀ ਕਿਸਾਨ ਵੀਰ ਜਿੰਕ ਦੀ ਸਪਰੇ ਨਹੀਂ ਕਰ ਰਹੇ ਜਾਂ ਖੜੇ ਪਾਣੀ ਦੀ ਜ਼ਿੰਕ ਪਾਤੀ ਹਵਾ ਨਹੀਂ ਖੇਤ ਨੂੰ ਲਵਾ ਰਹੇ ਉਹ ਜ਼ਿੰਕ ਦੀ ਅਪਡੇਕ ਨਹੀਂ ਪ੍ਰੋਪਰ ਹੋ ਰਹੀ ਤਾਂ ਜ਼ਿੰਕ ਦੀ ਘਾਟ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਫਸਲ ਦੀ ਤੁਹਾਡੀ ਦੀ ਫੋਰਟ ਚੱਲਣੀ ਹੈ ਹੋਰ ਸਮਾਨ ਕਿਸਾਨ ਵੀਰ ਪਾ ਰਹੇ ਆ ਵਾਧੂ ਖਰਚਾ ਹੋ ਰਿਹਾ ਇਸ ਚੀਜ਼ ਤੋਂ ਬਚੋ ਟੈਂਪਰੇਚਰ ਕਾਫੀ ਆਪਾਂ ਮੌਸਮ ਦੇ ਵਿੱਚ ਜਿਹੜੀ ਹੈਵਾ ਦੇ ਵਿੱਚ ਨਮੀ ਬਹੁਤ ਜ਼ਿਆਦਾ ਇਸ ਕਰਕੇ ਜੇ ਜ਼ਰੂਰਤ ਤੋਂ ਜ਼ਿਆਦਾ ਨਾਈਟ੍ਰੋਜਨ ਦਵਾਂਗੇ ਤਾਂ ਫਸਲ ਤੇ ਉੱਤੇ ਕੀੜੇ ਮਕੌੜੇ ਬਿਮਾਰੀਆਂ ਦੀ ਸਮੱਸਿਆ ਜ਼ਿਆਦਾ ਆ ਸਕਦੀ ਹੈ ਤਾਂ ਖਾਸ ਧਿਆਨ ਇਹ ਰੱਖਣਾ ਕਿ ਤਤਾਂ ਵਾਲੀ ਸਪਰੇਅ ਕਰੋ ਪਾਣੀ ਰੋਕ ਰੋਕ ਕੇ ਲਾਓ ਤੇ ਯੂਰੀਆ ਬੜੀ ਜ਼ਰੂਰਤ ਅਨੁਸਾਰ ਹੀ ਪਾਓ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ